ਥੱਲੇ ਕਰੋ।
ਹਾਂਜੀ ਭਾਜੀ, ਮੇਰਾ ਨਾਮ ਮਮਤਾ ਹੈਗਾ ਜੇ ਤੇ ਮੇਰੇ ਭਰਾ ਹੈਗੇ ਤਿੰਨ। ਇਹ ਸਭ ਤੋਂ ਵੱਡਾ ਭਰਾ ਹੈਗਾ ਏ। ਜਿਹੜਾ ਸਭ ਤੋਂ ਛੋਟਾ ਭਰਾ ਨਾ ਸੋਲਾਂ ਸਾਲ ਦਾ, ਉਹਨੇ ਲਵ ਮੈਰਿਜ ਕਰਾਈ ਏ। ਉਹਦੇ ਸਹੁਰੇ ਜਿਹੜੇ ਹੈਗੇ ਨੇ, ਉਹਨਾਂ ਨੇ ਸਾਡੇ ਝੂਠੇ ਪਰਚੇ ਕਰਵਾਏ ਨੇ ਅੱਗੇ, ਠੀਕ ਹੈ। ਉਸ ਤੋਂ ਬਾਅਦ ਅੱਜ ਉਹਨਾਂ ਨੇ ਪਰਚੇ ਸਾਡੇ ਕਰਾਏ, ਅੱਜ ਰਾਜ਼ੀਨਾਮਾ ਹੋ ਗਿਆ ਸੀ, ਉਹ ਬੇਲ ਮਿਲ ਗਈ ਸੀ ਮੇਰੇ ਭਰਾ ਨੂੰ ਤੇ ਮੇਰੇ ਡੈਡੀ ਨੂੰ। ਉਹ ਘਰ ਸਾਈਕਲ ਦੀ ਚਾਬੀ ਲੈਣ ਗਏ ਨੇ, ਇੰਨੇ ਵਿੱਚ ਮੇਰੇ ਛੋਟੇ ਭਰਾ ਨੇ ਤੇ ਸ਼ਿਵਮ ਨੇ ਤੇ ਨਾਲ ਉਹਦੇ ਨਾਲ ਹੋਰ ਮੁੰਡੇ ਹੈਗੇ ਸੀ, ਉਹਨਾਂ ਨੇ ਫੜ ਕੇ ਇਹਨਾਂ ਨੂੰ ਦਾਤਰ ਮਾਰੇ ਨੇ।
ਕਿੱਥੋਂ ਰਹਿਣ ਵਾਲੇ ਆ?
ਮੇਰੇ ਭਰਾ
ਜਿਨ੍ਹਾਂ ਨੇ ਜਿਨ੍ਹਾਂ ਨੇ ਦਾਤਰ ਮਾਰੇ।
ਨਹੀਂ, ਉਹ ਜਿਹਨੇ ਜਿਨ੍ਹਾਂ ਨੇ ਸੱਟਾਂ ਦਾਤਰ ਮਾਰੇ ਜੀ,
ਉਹ ਲਾਹੌਰੀ ਗੇਟ ਜੱਟਾਂ ਵਾਲੀ ਗਲੀ ਵਿੱਚ ਰਹਿਣ ਵਾਲੇ ਨੇ।
ਕੀ ਨਾਮ ਕੀ ਉਹਨਾਂ ਦੇ?
ਇਹ ਇਹ ਕਿੱਥੋਂ ਦੇ ਰਹਿਣ ਵਾਲੇ ਆ?
ਉਹਦਾ ਨਾਮ ਕੇਤਨ, ਸ਼ਿਵਮ ਤੇ ਨਾਲ ਉਹਦਾ ਸਹੁਰਾ ਵਿੱਕੀ ਤੇ ਨਾਲ ਹੋਰ ਮੁੰਡੇ ਵੀ ਹੈਗੇ ਸੀ, ਉਹਨਾਂ ਨੇ ਬੁਲਾਏ ਹੋਏ ਸੀ, ਇੱਕ ਗੁੰਡੇ ਗਾਂਡੇ ਕੋਈ ਹੈਗੇ ਸੀ।
ਜਦੋਂ ਉਹਨਾਂ ਨੇ ਦਾਤਰ ਮਾਰੇ, ਤੁਹਾਡੇ ਵੱਲੋਂ ਕੋਈ ਕਾਰਵਾਈ ਕੀਤੀ ਗਈ ਹੈ?
ਨਹੀਂ ਭਾਜੀ, ਅਸੀਂ ਨਹੀਂ ਹੈਗੇ ਸੀ, ਮੁੰਡਾ ਇਕੱਲਾ ਹੀ ਹੈਗਾ ਸੀ। ਇਹ ਥਾਣੇ ਤੱਕ ਭੱਜਾ ਗਿਆ ਵਾ। ਅੱਗੋਂ ਉਹਦੇ ਸਹੁਰੇ ਨੇ ਰੋਕਣ ਦੀ ਕੋਸ਼ਿਸ਼ ਕੀਤੀ ਹੈ। ਉਹ ਕਹਿੰਦਾ ਤੈਨੂੰ ਕਿਹਾ ਸੀ ਘਰ ਨਾ ਆਵੀਂ, ਹਲੇ ਸ਼ੁਰੂਆਤ ਹੈਗੀ, ਤੈਨੂੰ ਹੁਣ ਗੋਲੀਆਂ ਮਾਰਦੀਆਂ ਸਿੱਧੀਆਂ।
ਕਿੰਨੇ ਵਜੇ ਦੀ ਗੱਲ ਹੈ?
ਇਹ ਨੌ ਸਾਢੇ ਨੌ ਵਜੇ ਦੀ ਗੱਲ ਹੈਗੀ ਜੇ।
ਕਿੰਨੇ ਕੁ ਮੁੰਡੇ ਆਏ ਸੀ ਜਿਨ੍ਹਾਂ ਨੇ ਦਾਤਰ ਵਗੈਰਾ ਮਾਰੇ?
ਦਾਤ ਦਾਤਰ ਤੇ ਕੇਤਨ ਨੇ ਤੇ ਸ਼ਿਵੂ ਨੇ ਮਾਰੇ ਤੇ ਨਾਲ ਚਾਰ ਪੰਜ ਮੁੰਡੇ ਸੀ, ਉਹਨਾਂ ਨੇ ਵੀ ਹੱਥ 'ਚ ਫੜੀ। ਇਹ ਭੱਜ ਗਿਆ ਮੌਕਾ ਛੱਡ ਕੇ, ਆਪਣਾ ਮੋਟਰਸਾਈਕਲ ਵੀ ਛੱਡ ਕੇ ਉੱਥੇ ਭੱਜ ਗਿਆ ਇਹ।
ਚੱਪਲਾਂ ਮੇਰੀਆਂ ਭਾਈ ਉੱਥੇ ਪਈਆਂ।
ਚੱਪਲਾਂ ਉਹਦੀਆਂ ਉੱਥੇ ਆ।
ਤੇ ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਗਈ ਹੁਣ?
ਹੁਣ ਪੈਰਾਂ ਤੱਕ ਲੱਗਾ ਪਿਆ।
ਪੁਲਿਸ ਵੱਲੋਂ ਹਲੇ ਤੱਕ ਕੋਈ ਕਾਰਵਾਈ ਨਹੀਂ ਕੀਤੀ ਕਿ ਉਹਨਾਂ ਸਿਰਫ ਡਾਂਟ ਕਟਾ ਕੇ ਸਾਨੂੰ ਦੇ ਦਿੱਤੀ ਹੈ ਤੇ ਮੁੰਡੇ ਦੀ ਹਾਲਤ ਜ਼ਿਆਦਾ ਖਰਾਬ ਹੈਗੀ, ਦੁਬਾਰਾ ਥਾਣੇ ਨਹੀਂ ਹਲੇ ਗਏ।
ਥਾਣੇ ਬਿਆਨ ਲੈਣ ਕੋਈ ਨਹੀਂ ਆਇਆ?
ਨਹੀਂ, ਕੋਈ ਵੀ ਨਹੀਂ ਆਇਆ।
ਤੁਹਾਨੂੰ ਕੀ ਲੱਗਦਾ ਪੁਲਿਸ ਉਹਨਾਂ ਨਾਲ ਮਿਲੀ ਹੈ?
ਪੁਲਿਸ ਉਹਨਾਂ ਨਾਲ ਮਿਲੀ ਹੋਈ ਹੈ, ਪੂਰੀ ਪੂਰੀ ਮਿਲੀ ਹੋਈ ਹੈ।
ਭਾਜੀ, ਪਹਿਲਾਂ ਪਰਚੇ ਕਿਤੇ ਕਲੋਜ਼ ਕਰੀ ਜਾਂਦੇ ਆਪੇ ਹੀ।
ਅੱਗੇ ਵੀ ਉਹਨਾਂ ਨੇ ਸਾਡਾ ਝਗੜਾ ਹੋਇਆ ਸੀ, ਰਾਜ਼ੀਨਾਮਾ ਕਰਨ ਤੋਂ ਬਾਅਦ ਇੱਕ ਮਹੀਨਾ ਬਾਅਦ ਉਹਨਾਂ ਨੇ ਸਾਡੇ ਝੂਠੇ ਪਰਚੇ ਕੀਤੇ ਉਹਨਾਂ ਨੇ।
ਕੋ- ਕੋਈ ਦ- ਕੋਈ ਪੋਲੀਟੀਸ਼ੀਅਨ ਦਬਾਅ ਉਹਦੇ ਤੇ?
ਉਹਨਾਂ ਨਾਲ ਹਾਂਜੀ ਹਾਂਜੀ ਪੋਲੀਟੀਸ਼ੀਅਨ ਪਾਰਟੀਆਂ ਉਹਨਾਂ ਨਾਲ ਬਹੁਤ ਮਿਲੀਆਂ ਹੋਈਆਂ ਵਾ।
ਉਹਦੇ ਦਬਾਅ ਕਰਕੇ ਤੁਹਾਡੇ ਤੇ ਇਸ ਤਰ੍ਹਾਂ ਦਾ।
ਸਾਡੇ ਨਾਲ, ਹਾਂਜੀ, ਸਾਡੇ ਨਾਲ ਬਿਲਕੁਲ ਧੱਕਾ ਹੋਣ ਡਿਆ ਜੇ।
ਕੀ ਮੰਗ ਕੀ ਕਰਦੇ ਤੁਸੀਂ ਹੁਣ?
ਮੰਗ ਸਾਨੂੰ ਇਹੀ ਚਾਹੀਦੀ ਹੈ ਕਿ ਮੇਰੇ ਫਾਦਰ ਤੇ ਮੇਰਾ ਭਰਾ, ਇਹ ਵਿਚਾਰੇ ਪੰਜ ਮਹੀਨੇ ਹੋ ਗਏ ਘਰੋਂ ਬੇਘਰ ਹੋਏ ਦੇ ਜੇ।
ਭਾਜੀ, ਆ ਵੇਖੋ, ਥਾਣੇ ਦੇ ਬਾਹਰ ਆਈ ਦਿਖਾਈ ਵੀਡੀਓ।
ਸਾਡੇ ਘਰ ਵਿੱਚ ਉਹਦਾ ਸਹੁਰਾ, ਉਹ ਗੁੰਡੇ ਹੈਗੇ ਨੇ, ਦੋ ਨੰਬਰ ਦਾ ਕੰਮ ਕਰਦੇ ਹੈਗੇ ਜੇ।
ਥਾਣੇ ਦੇ ਬਾਹਰ ਆ ਵੇਖਿਓ।
ਉਹ ਸਾਡੇ ਘਰ ਵਿੱਚ ਪੂਰਾ ਕਬਜ਼ਾ ਕਰਨਾ ਚਾਹੁੰਦੇ ਜੇ, ਇਹਨਾਂ ਨੂੰ ਘਰ ਨਹੀਂ ਵੜਨ ਦਿੰਦੇ ਹੈਗੇ। ਅਸੀਂ ਜੇ ਅਸੀਂ ਜਾਂਦੇ ਹਾਂ ਤਾਂ ਸਾਡੇ ਤੇ ਝੂਠੇ ਪਰਚੇ ਕਰਵਾ ਦਿੱਤੇ ਉਹਨਾਂ ਨੇ।
ਹੱਥੋਂ ਪਾਈ ਕਰ।
ਅਸੀਂ ਕਿਹਾ ਕਿ ਸਾਡੇ ਪਿਓ ਦੀ ਜਾਇਦਾਦ ਹੈ ਕਿ ਸਾਨੂੰ ਕੋਈ ਕੱਢ ਨਹੀਂ ਸਕਦਾ। ਸਾਡੇ ਤੇ ਉਹਨਾਂ ਨੇ ਝੂਠੇ ਪਰਚੇ, ਚਾਰਾਂ ਭੈਣਾਂ ਦੇ ਪਰਚੇ ਕਰਾ ਦਿੱਤੇ। ਅਸੀਂ ਆਪਣੀਆਂ ਜ਼ਮਾਨਤਾਂ ਕਰਾਈਆਂ ਹੋਈਆਂ।
ਰਾਜਨ ਭਾਈ ਨਾਮ ਮੇਰਾ,
ਕਿੱਥੋਂ ਰਹਿਣ ਵਾਲੇ ਜੀ?
ਲਾਹੌਰੀ ਜੱਟਾਂ ਦੀ।
ਕੀ ਗੱਲਬਾਤ ਹੈ ਤੁਹਾਡੇ ਨਾਲ?
ਭਾਈ ਗੱਲਬਾਤ ਕੋਈ ਨਹੀਂ ਹੋਈ ਸਾਡੇ ਨਾਲ, ਇਹਨਾਂ ਦੇ ਪਰਚੇ ਕਰਾਏ ਪਹਿਲਾਂ ਦੇ ਝੂਠੇ। ਅਸੀਂ ਭਾਈ ਸਾਨੂੰ ਜ਼ਮਾਨਤ ਮਿਲ ਗਈ ਅੱਜ, ਅਸੀਂ ਘਰੇ ਗਏ ਹਾਂ ਤੇ ਡੈਡੀ ਨੇ ਚਾਬੀ ਜਿਹੜੀ ਸੀ ਨਾ ਗਲਤ ਚੁੱਕ ਲਿਆਏ, ਘਰ ਦੀ ਚੁੱਕ ਲਿਆਏ ਤੇ ਸਾਈਕਲ ਦੀ ਨੀ ਲੈ ਕੇ ਆਏ। ਮੈਂ ਕਿਹਾ ਚਾਬੀ ਮੈਂ ਕਿਹਾ ਚਾਬੀ ਘਰ ਦੀ ਦੇ ਦੇਣਾ ਮੈਂ। ਮੈਂ ਭਾਈ ਘਰ ਗਿਆ ਵਾਂ, ਥੋੜ੍ਹਾ ਅੱਗੇ ਗਿਆ ਵਾਂ, ਇਹਨੇ ਆਉਂਦੇ ਹੀ ਲਿਆ ਕੇ ਦਾਤਰ ਮੇਰੇ ਮਾਰਤਾ।
ਕਿੰਨੇ ਬੰਦਿਆਂ ਨੇ ਹਮਲਾ ਕੀਤਾ ਤੁਹਾਡੇ ਤੇ?
ਭਾਈ ਚੇਤਨ ਸ਼ਿਵਮ ਹੈਗੇ ਦੋਨੋਂ ਜਣੇ। ਮੈਂ ਭਾਈ ਆਪਣਾ ਆਪ ਬਚਾ ਕੇ ਭੱਜਣ ਦੀ ਕੋਸ਼ਿਸ਼ ਕੀਤੀ, ਅੱਗੇ ਜਾ ਕੇ ਤੇ ਸਹੁਰੇ ਨੇ ਮੈਨੂੰ ਫੜ ਲਿਆ। ਕਹਿੰਦਾ ਮੈਂ ਤੈਨੂੰ ਕਿਹਾ ਸੀ ਨਾ ਘਰ ਨਾ ਆਵੀਂ, ਹਜੇ ਤਾਂ ਸ਼ੁਰੂਆਤ ਹੈਗੀ ਤੇਰੀ, ਹਜੇ ਕਹਿੰਦਾ ਤੈਨੂੰ ਮੈਂ ਗੋਲੀਆਂ ਮਰਵਾ ਦੇਣੀਆਂ।
ਤੇ ਪੁਲਿਸ ਪੁਲਿਸ ਨੂੰ ਕੋਈ ਕਾਰਵਾਈ?
ਭਾਈ ਪੁਲਿਸ ਵਾਲੇ ਕੋਈ ਕਾਰਵਾਈ ਨਹੀਂ ਕਰਦੇ ਭਾਈ, ਸਾਡੇ ਚਾਰ ਮਹੀਨੇ ਤੋਂ ਹੋ ਗਏ ਲੜਾਈ ਕਰਦੇ ਪਏ।
ਤੁਹਾਨੂੰ ਤੁਹਾਨੂੰ ਕੀ ਲੱਗਦਾ, ਪੁਲਿਸ ਮ- ਮਿਲੀ ਹੋਈ ਉਹਨਾਂ ਦੇ ਨਾਲ?
ਮਿਲੀ ਹੋਈ ਭਾਈ।
ਸਰ, ਮੇਲ ਤੱਕਣ ਪਾਈਆਂ ਵਾ।
ਕੀ ਨਾ ਨਾਮ ਕੀ ਕੀ ਉਹਨਾਂ ਜਿਨ੍ਹਾਂ ਦਾ ਸੱਟਾਂ ਮਾਰੀਆਂ?
ਭਾਈ ਮੈਂ ਭਾਈ ਕੀਰਤਨ ਸ਼ਿਵਮ ਨੇ ਸੱਟਾਂ ਮਾਰੀਆਂ ਵਾ, ਉਹਦਾ ਸਹੁਰਾ ਵੀ ਨਾਲ ਹੀ, ਅੱਗੋਂ ਉਹਨੇ ਫੜ ਲਿਆ ਮੈਨੂੰ।
ਵਿੱਕੀ ਜੋਤੀ।
ਕੀ ਸਹੁਰੇ ਦਾ ਕੀ ਨਾਂ ਤੁਹਾਡਾ?
ਵਿੱਕੀ। ਉਹਨੇ ਵੀ ਭਾਈ ਮੈਨੂੰ ਅੱਗੇ ਜਾ ਕੇ ਫੜ ਲਿਆ।
ਪਹਿਲਾਂ ਵੀ ਉਹ ਸਾਡੇ ਥਾਣੇ ਸਾਹਮਣੇ ਹੱਥੀ ਪੈ ਗਿਆ ਵਾ।
ਹਾਂਜੀ।
ਇਹ ਤੋਂ ਮਾਮਲਾ ਆਇਆ ਜਾਂ ਝਗੜਾ ਆਇਆ ਦਸ ਵਜੇ, ਕੀ ਹੈ ਸਾਰਾ?
ਹਾਂਜੀ, ਰਾਤ ਨੂੰ ਆਇਆ ਜੀ, ਝਗੜਾ ਹੋਇਆ ਇਹਨਾਂ ਦਾ ਤੇ ਇਹਨਾਂ ਨੇ ਡਾਕਟਰ ਲਿਆਂਦਾ ਵਾ, ਸੱਟਾਂ ਲਿਖਿਆ। ਜਿਹੜਾ ਵੀ ਡਾਕਟਰ ਸਾਹਿਬ ਨੇ ਮੈਡੀਕਲ ਕਰਨ ਡਏ ਨੇ, ਜਿਹੜੀ ਮੈਡੀਕਲ ਰਿਪੋਰਟ ਆਊਗੀ ਉਹਦੇ ਹਿਸਾਬ ਨਾਲ ਕ- ਕਾਰਵਾਈ ਹੋ ਜੂਗੀ।
ਥਾਣੇ ਕੰਪਲੇਂਟ ਕਰਾਈ ਗਈ ਤੁਹਾਡੇ ਵੱਲੋਂ?
ਥਾਣੇ ਕੰਪਲੇਂਟ ਹੋ ਜਾਂਦੀ, ਉਹ ਡਾਕਟਰ ਲੈਂਦਾ ਉਹਨੂੰ ਕੰਪਲੇਂਟ ਹੋ ਗਈ ਜੋ ਡਾਕਟਰ।